ਫਰੋਜਪੁਰ ਅੰਦਰ ਕਾਂਗਰਸ ਦੇ ਸੀਨੀਅਰ ਆਗੂ ਦੇ ਘਰ ਦੇ ਬਾਹਰ ਚੱਲੀਆਂ ਗੋਲੀਆਂ ਦਰਸਾ ਲ ਫਰੋਜਪੁਰ ਅੰਦਰ ਲੁੱਟਾ ਖੋਹਾਂ ਤੇ ਗੋਲੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਲਗਾਤਾਰ ਹੀ ਅਜਿਹੇ ਮਾਮਲੇ ਜੜੇ ਆ ਉਹ ਸਾਹਮਣੇ ਆ ਰਹੇ ਆ ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਜਿਹੜਾ ਫਰੋਜਪੁਰ ਦੇ ਮਿੰਨੀ ਆਜਾਦਨਗਰ ਤੋਂ ਸਾਹਮਣੇ ਆਇਆ ਜਿੱਥੇ ਕਾਂਗਰਸ ਦੇ ਸੀਨੀਅਰ ਆਗੂ ਗੁਰਦੀਪ ਸਿੰਘ ਢਿੱਲੋਂ ਦੇ ਘਰ ਦੇ ਬਾਹਰ ਆ ਕੁਝ ਅਣਪਛਤੇ ਲੋਕਾਂ ਵੱਲੋਂ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ ਤਾਂ ਇਸ ਸਬੰਧੀ ਅਸੀਂ ਗੁਰਦੀਪ ਸਿੰਘ ਢਿੱਲੋਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਸ਼ਨੀਵਾਰ ਦੀ ਰਾਤ ਉਸਦੇ ਘਰ ਦੇ ਬਾਹਰ ਜਿਹੜੀਆਂ ਗੋਲੀਆਂ ਉਹ ਚਲਾਈਆਂ ਗਈਆਂ ਫਿਲਹਾਲ ਗੋਲੀ ਚਲਾਉਣ ਵਾਲੇ ਲੋਕਾਂ ਦਾ ਪਤਾ ਨਹੀਂ ਲੱਗ ਸਕਿਆ ਪਰ ਕਵਲਿਟੀ ਆਵਾਜ਼ ਜਿਹੜੀ ਆ ਉਹ ਸੀਸੀਟੀਵੀ ਕੈਮਰਾਵਾਂ ਵਿੱਚ ਕੈਦ ਜ਼ਰੂਰ ਹੋ ਚੁੱਕੀ ਆ ਤਾਂ ਗੁਰਦੀਪ ਸਿੰਘ ਢਿੱਲੋਂ ਵੱਲੋਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਜਾ ਰਹੀ ਆ ਕਿ ਗੋਲੀ ਚਲਾਉਣ ਵਾਲੇ ਲੋਕਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਉਤੈ ਹੀ ਗੱਲ ਕਰੀਏ ਮੁਹੱਲੇ ਦੀ ਤਾਂ ਮੁਹੱਲੇ ਵਿੱਚ ਵੀ ਸਹਿਮ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਕਿ ਅਚਾਨਕ ਗੋਲੀਆਂ ਜਿਹੜੀਆਂ ਉਹ ਚੱਲ ਗਈਆਂ ਤੇ ਜਿਸ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਡਰ ਜਿਹੜਾ ਉਹ ਬਣ ਚੁੱਕਿਆ ਤਾਂ ਲੋਕਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਆ ਪੀਪਲ ਸੁਪਰ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਉਹ ਕਰਨਾ ਚਾਹੀਦਾ ਇਸ ਪੂਰੇ ਮਾਮਲੇ ਤੇ ਗੁਰਦੀਪ ਸਿੰਘ ਢਿੱਲੋਂ ਦਾ ਹੋਰ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਕੀ ਨਾਮ ਕੀ ਤੁਹਾਡਾ ਮੇਰਾ ਨਾਮ ਗੁਰਦੀਪ ਸਿੰਘ ਢਿੱਲੋਂ ਸਰ ਜੀ ਗੱਲ ਸ਼ਨੀਵਾਰੀ ਦੀ ਰਾਤ ਨੂੰ ਕੋਈ 12:40 ਮਿੰਟ ਤੇ ਅਸੀਂ ਸੁੱਤੇ ਪਏ ਸੀਗੇ ਮੈਂ ਤੇ ਮੇਰੀ ਵਾਈਫ ਔਰ ਇੱਕੇ ਦਮ ਤਿੰਨ ਫੈਰ ਦੀ ਆਵਾਜ਼ ਆਈ ਤੇ ਮੇਰੀ ਵਾਈਫ ਨੇ ਮੈਨੂੰ ਉਠਾਇਆ ਕਿ ਬਾਹਰ ਗੋਲੀ ਚੱਲੀ ਜਾਂਦੀ ਏ ਮੈਂ ਕਿਹਾ ਮੈਨੂੰ ਲੱਗਦਾ ਨਹੀਂ ਇਹ ਗੋਲੀ ਹੈ ਪਰ ਜਿਵੇਂ ਹੀ ਮੈਂ ਉੱਠਿਆ ਤਿੰਨ ਫੈਰ ਫੇਰ ਹੋਏ ਦੁਆਰਾ ਔਰ ਉਸ ਤੋਂ ਬਾਅਦ ਮੈਂ ਫੋਨ ਕਰਨ ਲੱਗਾ ਕੋਈ 12:45 ਮਿੰਟ ਤੇ ਤੇ ਅਜੇ ਮੈਂ ਫੋਨ ਮਲਾਇਆ ਨਹੀਂ ਪਹਿਲਾਂ ਹੀ ਦੁਆਰਾ ਫੇਰ ਇੱਕੇ ਦਮ 6 ਫੈਰ ਹੋਏ ਜਿਹੜੇ ਕਿ ਆਟੋਮੈਟਿਕ ਹਥਿਆਰ ਦੇ ਲੱਗ ਰਹੇ ਸੀ ਔਰ ਉਸ ਤੋਂ ਬਾਅਦ ਮੈਂ ਕਬਰਾਟ ਦੇ ਵਿੱਚ ਬਿਲਕੁਲ ਬਾਹਰ ਨਹੀਂ ਆਇਆ ਜ਼ਮਾਂ ਹੀ ਫਿਰ ਮੈਂ 12:50 ਮਿੰਟ ਤੇ ਕੰਟਰੋਲ ਰੂਮ ਤੇ 100 ਨੰਬਰ ਤੇ ਫੋਨ ਕੀਤਾ ਔਰ ਉਸ ਤੋਂ ਬਾਅਦ 1 ਘੰਟੇ ਬਾਅਦ ਪੀਸੀਆਰ ਵਾਲਿਆਂ ਨੇ ਚੱਕਰ ਲਾਇਆ ਜਦ ਕਿ ਮੈਂ ਨਹੀਂ ਬਾਹਰ ਆਇਆ ਨਾ ਮੈਨੂੰ ਕਿਸੇ ਨੇ ਬੁਲਾਇਆ ਉਸ ਤੋਂ ਬਾਅਦ ਸਵੇਰੇ 6:30 ਵਜੇ ਮੈਨੂੰ ਥਾਣੇ ਤੋਂ ਟੈਲੀਫੋਨ ਆਇਆ ਕਿ ਤੁਹਾਡੇ ਕੋਈ ਬਾਹਰ ਫੈਰਿੰਗ ਹੋਈ ਹੈ ਮੈਂ ਕਿਹਾ ਹਾਂਜੀ ਕਹਿੰਦੇ ਅਸੀਂ ਥੋੜੀ ਦੇਰ ਚਾਹ ਰਹੇ ਹਾਂ ਇੱਥੇ ਤਿੰਨ ਚਾਰ ਪੁਲਿਸ ਮੁਲਾਜ਼ਮ ਇੱਕ ਨਾਲ ਐਸਆਈ ਇੱਥੇ ਆਏ ਔਰ 10-15 ਮਿੰਟ ਬਾਅਦ ਇਨਸਪੈਕਟਰ ਸਾਹਿਬ ਆਏ ਹੈ ਉਹਨਾਂ ਨੇ ਮੈਨੂੰ ਪੁੱਛਿਆ ਸਾਰਾ ਤੇ ਮੈਂ ਦੱਸਿਆ ਜੀ ਐਸ ਇਸ ਤਰ੍ਹਾਂ ਰਾਤ ਨੂੰ 12 ਵਜੇ ਤੋਂ ਬਾਅਦ ਆ ਗੱਲ ਹੋਈ ਹੈ ਔਰ ਉਸ ਤੋਂ ਬਾਅਦ ਕੋਈ 1:30-10 ਵਜੇ ਡੀਐਸਪੀ ਸਾਹਿਬ ਆਏ ਉਹਨਾਂ ਨੇ ਆ ਕੇ ਸਾਰੀ ਡਿਟੇਲ ਪੁੱਛੀ ਬੈਕਗ੍ਰਾਉਂਡ ਵੀ ਪੁੱਛੀ ਫਿਰ ਮੈਂ ਉਹਨਾਂ ਨੂੰ ਸਾਰਾ ਦੱਸਿਆ ਕਿ ਮੈਂ ਐਸ ਇਸ ਤਰ੍ਹਾਂ ਪਿਛਲੇ 26 ਤੋਂ 28 ਸਾਲ ਤੋਂ ਕੰਮ ਕਰ ਰਿਹਾ ਕਾਂਗਰਸ ਪਾਰਟੀ 'ਚ ਐਸ ਇਸ ਤਰ੍ਹਾਂ ਮੈਂ ਇਹਨਾਂ ਇਹਨਾਂ ਅਹੁਦਿਆਂ ਤੇ ਰਹਿਆ ਅਲੱਗ-ਅਲੱਗ ਔਰ ਹੁਣ ਮੈਂ ਗਰੂਰ ਸਾਹ ਹਲਕੇ ਵਾਸਤੇ ਕੰਮ ਕਰ ਰਿਹਾ ਹਾਂ ਬੀਤਕੋਟ ਹਲਕੇ ਦਾ ਮੈਂ ਇੰਚਾਰਜ ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂ ਮੈਂਬਰ ਹਾਂ ਤੁਹਾਡੇ ਉਹ ਫੋਟੋ ਵਗੈਰਾ ਹੈ ਦੇ ਕੈਮਰੇ ਦੇ ਨਹੀਂ ਜੀ ਫੋਟੋਜ਼ ਨਹੀਂ ਹੈਗੇ ਕਿਉਂਕਿ ਸਾਡਾ ਕੈਮਰਾ ਰੇਂਚ ਨਹੀਂ ਹੈਗਾ ਇੱਕ ਇਹ ਨਾਈਟ ਵਿਜ਼ਨ ਨਹੀਂ ਹੈਗਾ ਕੈਮਰਾ ਜਿਹੜਾ ਵੀਰੇ ਵਾਲਾ ਸੱਤ ਤੋਂ 10 ਕੋਈ ਬਾਹਰ ਦਾ ਜਾ ਆਉਂ ਕੀਤੀ ਗਿਆ ਉਹਨਾਂ ਨੇ ਹਾਂਜੀ ਉਸ ਤੋਂ ਬਾਅਦ ਜਦੋਂ ਮੈਨੂੰ ਦਿਨੇ ਬੁਲਾਇਆ ਥਾਣੇ ਦੇ ਵਿੱਚ ਮੈਂ ਗਿਆ ਕੋਈ ਇੱਕ ਵਜੇ ਦੇ ਕਰੀ ਉੱਥੇ ਜਾ ਕੇ ਪਤਾ ਲੱਗਿਆ ਕਿ ਇੱਕ ਹੋਰ ਬੰਦਾ ਆਇਆ ਸੀਗਾ ਉਨੇ ਦੱਸਿਆ ਕਿ ਆਵਾ ਬਸਤੀ ਦੇ ਵਿੱਚ ਪਹਿਲਾਂ ਮੇਰੇ ਫਾਇਰਿੰਗ ਕਰਕੇ ਗਏ ਐ ਔਰ ਉਹਨਾਂ ਦੀ ਗੱਡੀ 'ਚ ਦੋ ਫਾਇਰ ਲੱਗੇ ਮੈਂ ਵੇਖਿਆ ਉਹ ਵੀਡੀਓ ਪੂਰੀ ਹੈਗੀ ਐ ਉਹਦੇ ਵਿੱਚ 12 ਵਜੇ ਕੁਝ ਮਿੰਟ ਤੇ ਉੱਥੇ ਹੋਈ ਐ ਉਹਦੇ ਵਿੱਚ ਸਾਫ਼ ਆ ਰਿਹਾ ਹੈ ਕਿ ਪੰਜ ਜਣੇ ਐ ਦੋ ਮੋਟਰਸਾਈਕਲ ਐ ਤਿੰਨ ਵੈਪਨ ਸਾਫ਼ ਨਜ਼ਰ ਆ ਰਹੇ ਐ ਔਰ ਇੱਕ ਵੈਪਨ ਦਾ ਲੰਬਾ ਮੈਗਜ਼ੀਨ ਐ ਔਰ ਉੱਥੋਂ ਲੱਗ ਰਿਹਾ ਸੀ ਕਿ ਉਹਨਾਂ ਕੋਲੇ ਹਥਿਆਰ ਜਿਹੜੇ ਆਟੋਮੈਟਿਕ ਸੀ ਉੱਥੋਂ ਜੂੜ ਪਤਲ ਗਿਆ ਕੌਣ ਬੰਦੇ ਸੀ ਨੀ ਬੰਦਿਆਂ ਬਾਰੇ ਨਹੀਂ ਜੀ ਕੋਈ ਫਾਈਂਡ ਆਊਟ ਹੋਇਆ ਇਸ ਵੇਲੇ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਤਿੰਨ ਔਰ ਮੈਂ ਹੁਣੇ ਥਾਣੇ ਚੋਂ ਆਇਆ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸੀਰੀਅਸ ਹੋ ਕੇ ਵੇਖ ਰਹੇ ਹਾਂ ਕਿਹੜਾ ਏਰੀਆ ਲੱਗਾ ਜਿਹੜਾ ਤੁਹਾਡਾ ਘਰ ਇਹ ਨਾ ਜੀ ਮਿੰਨੀ ਆਜਾਦਨਗਰ ਅਪੋਜੀਟ ਜੋਸ਼ੀ ਪੈਲਸ ਗਲੀ ਨੰਬਰ 2 ਕਿਵੇਂ ਦੇ ਦੋ ਲਗਾਤਾਰ ਹੀ ਅਜੇ ਹੀ ਘਟਨਾਵਾ ਕਿ ਦਿਨੋਂ ਸ਼ਹਿਰ ਵਿੱਚ ਦੇਖੋ ਬੜਾ ਮੰਦ ਭਾਗ ਹੈ ਕਿ ਬਾਈ ਚਾਂਸ ਜੇ ਕਿਤੇ ਮੈਂ ਤਾਂ ਕਈ ਵਾਰੀ ਉਹਨਾਂ ਹੀ ਰਾਤ ਨੂੰ 12 ਵਜ ਜਾਂਦੇ 1 ਵਜ ਜਾਂਦੇ ਆ ਹਲਕੇ ਝੋਈ ਦਾ ਹੋਰ ਥਾਵਾਂ ਤੇ ਤੇ ਨੁਕਸਾਨ ਵੀ ਹੋ ਸਕਦਾ ਸੀਗਾ ਮੇਰਾ ਬਹੁਤ ਮੰਦ ਭਾਗੀ ਹੈ ਮਤਲਬ ਬੜਾ ਜ਼ਰੂਰੀ ਹੈ ਇਹਨਾਂ ਬੰਦਿਆਂ ਨੂੰ ਟ੍ਰੇਸ ਕਰਨਾ ਕਿ ਪਤਾ ਲੱਗੇ ਕੌਣ ਹੈ ਔਰ ਕਿਉਂ ਇਹ ਕੁਛ ਕੀਤਾ ਹੈ ਔਰ ਮਜੇ ਹੋਏ ਬੰਦੇ ਆ ਉਹ ਵੀਡੀਓ ਚ ਸਾਫ ਪਤਾ ਲੱਗਦਾ ਕੋਈ ਇਹ ਵੀ ਨਹੀਂ ਆਪਾਂ ਕਹਿ ਸਕਦੇ ਕੋਈ ਆਮ ਬੰਦੇ ਹੈ ਵੀਡੀਓ ਤੋਂ ਸਭ ਮੈਂ ਮੰਗ ਕਰਦਾ ਹਾਂ ਜੀ ਇੱਕ ਤਾਂ ਇਹ ਬਹੁਤ ਜ਼ਰੂਰੀ ਹੈ ਕਿਉਂ ਬੰਦੇ ਟ੍ਰੇਸ ਹੋ ਜਾਂ ਦੂਜਾ ਕੋਈ ਮੇਰੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਮੈਂ ਪਿਛਲੇ ਲੰਬੇ ਸਮੇਂ ਤੋਂ ਪਾਰਟੀ ਚ ਕੈਪਟਨ ਸਾਹਿਬ ਤੱਕ ਮੈਂ ਨਾਲ ਕੰਮ ਕੀਤਾ ਹੈ ਕੈਪਟਨ ਸਾਹਿਬ ਨਾਲ ਵੀ ਮੈਂ ਡੇਟ ਸਾਲ ਲਾਇਆ ਔਰ ਮੇਰੀ ਰੱਖਿਆ ਕੀਤੀ ਜਾਵੇ ਉਹ ਡਿਪਾਰਟਮੈਂਟ ਆਪੇ ਦੇਖੂਗਾ ਜੋ ਉਹਨਾਂ ਨੂੰ ਸਹੀ ਲੱਗੂਗਾ ਉਸ ਤਰੀਕੇ ਨਾਲ ਮੇਰੀ ਰੱਖਿਆ ਨਹੀਂ ਜੀ ਮੇਰੀ ਕਿਸੇ ਨਾਲ ਕੋਈ ਪਰਸਨਲ ਕੋਈ ਰੋਲਾ ਨਹੀਂ ਨਾ ਕੋਈ ਮੇਰੀ ਕਦੇ ਕਿਸੇ ਨਾਲ ਲੜਾਈ ਝਗੜਾ ਹੋਇਆ ਪਰਸਨਲ ਮੇਰਾ ਕਿਸੇ ਨਾਲ ਕੁਝ ਵੀ ਨਹੀਂ ਹੈਗਾ ਸ਼ੁਰੂ ਤੋਂ ਹੀ ਨਰਿੰਜਨਾ ਟਿੱਲੋਂ ਠੀਕ ਘਟਨਾ ਵਾਸਤੇ ਘਟਨਾ ਰਾਤ ਪੌਣੇ 1 ਵਜੇ ਦੀ ਗੱਲ ਹੈ 12:30 ਵਜੇ ਤੇ ਸੁੱਤੇ ਪਏ ਸੀਗੇ ਤੇ ਮੈਨੂੰ ਇਦਾਂ ਲੱਗਿਆ ਵੀ ਜਿਵੇਂ ਨਾ ਕੋਈ ਪਟਾਕੇ ਚੱਲਦੇ ਹੁੰਦੇ ਆ ਮੈਨਾਂ ਨੂੰ ਉਠਾਇਆ ਮਤਲਬ ਕਿ ਵੀ ਬਾਹਰ ਨਾ ਫਾਇਰ ਹੋ ਜਾਂਦੇ ਕਹਿੰਦੇ ਨਹੀਂ ਪਟਾਕੇ ਚੱਲਦੇ ਹੋਣ ਮੈਂ ਕਿ ਪਟਾਕੇ ਚੱਲਦੇ ਹੋਣ ਤੇ ਕੋਈ ਢੋਲ ਢੂਲ ਦੀ ਆਵਾਜ਼ ਵੀ ਆਵੇ ਅਜੇ ਨਹੀਂ ਗੱਲ ਕਹੀ ਦੁਬਾਰਾ ਫਿਰ ਦੋ ਫਾਇਰ ਹੋਇਆ ਉਸ ਤੋਂ ਬਾਅਦ ਦੁਬਾਰਾ ਦੋ ਫਾਇਰ ਹੋਇਆ ਤੇ ਉੱਠ ਕੇ ਤੇ ਬਾਹਰ ਵੇਖਣ ਲੱਗੇ ਮੈਂ ਕਿ ਬਾਹਰ ਨਾ ਦੇਖੋ ਕਿਉਂਕਿ ਪਤਾ ਨਹੀਂ ਲਾ ਤੋ ਕਿ ਗਲੀ ਵਿੱਚ ਨਾ ਖੜਾ ਹੋਵੇ ਤੇ ਕਹਿੰਦੇ ਚੱਲ ਮੈਂ ਦੇਖਦਾ ਤਾਂ ਸਹੀ ਮੈਂ ਕਿ ਨਹੀਂ ਬਾਹਰ ਨਹੀਂ ਜਾਣਾ ਅਸੀਂ ਮੜ ਕੇ ਦੂਸਰੇ ਕਮਰੇ ਚਲੇ ਗਏ ਤੇ ਉਹ ਨਾ ਕੁਦਰਤੀ ਮੈਂ ਨਾ ਸਾਡੇ ਕੈਮਰੇ ਦਾ ਆ ਗਏ ਸੀ ਪਰ ਮੈਂ ਲਾਈਟ ਬੰਦ ਕਰਤੀ ਕਿਉਂਕਿ ਸੰਡੇ ਸੀਗਾ ਵੀ ਦੂਜੇ ਦਿਨ ਕਿਸ ਉਸ ਤੋਂ ਬਾਅਦ ਫਿਰ ਦੁਬਾਰਾ ਦੋ ਫਾਇਰ ਹੋਇਆ ਫਿਰ ਲੋਕਾਂ ਨੇ ਫੋਨ ਕੀਤਾ 100 ਨੰਬਰ ਤੇ ਵੀ ਅਸਰਾਂ ਕਿ ਸਾਢੇ 12 ਫਾਇਰ ਹੋਏ ਆ ਤੇ ਫਿਰ ਅਸੀਂ ਮਤਲਬ ਕਿ ਅਜੇ ਬੈਠੇ ਹੀ ਆ ਮਤਲਬ ਗੱਲ ਕਰੀ ਜਾਂਦੇ ਆ ਫਿਰ ਦੁਬਾਰਾ ਤੜ ਤੜ ਮਤਲਬ ਕਿ ਚਾਰ ਪੰਜ ਫਿਰ ਫਾਇਰ ਹੋ ਗਏ ਇਕਦਮ ਫਿਰ ਉਸ ਤੋਂ ਬਾਅਦ ਘੰਟੇ ਬਾਅਦ ਆਈ ਆ ਪੀਸੀਆਰ ਲੰਗੀ ਆ ਤੋ ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਕਿ ਮੈਨੂੰ ਲੱਗਦਾ ਨਾ ਪੁਲਿਸ ਆ ਗਈ ਆ ਬਾਹਰ ਤੇ ਤੁਹਾਨੂੰ ਬੁਲਾਉਣਗੇ ਤੇ ਕਹਿੰਦੇ ਚਲੋ ਕੋਈ ਨਹੀਂ ਇਹੇ ਪਈ ਬੁਲਾਉਣ ਕਿ ਮੈਂ ਚਲਾ ਜਾਊਂਗਾ ਮੈਂ ਕਿ ਪਹਿਲਾਂ ਵੇਖ ਕੇ ਜਾਇਓ ਜੇ ਬਾਹਰ ਕੋਈ ਹੋਰ ਹੀ ਨਾ ਖੜਾ ਹੋਵੇ ਮੜਕੇ ਉਸ ਤੋਂ ਬਾਅਦ ਫਿਰ ਪੀਸੀਆ ਲੰਘੀ ਸਾਨੂੰ ਨਹੀਂ ਉਹਨਾਂ ਨੇ ਬੁਲਾਇਆ ਫਿਰ 7 ਵਜੇ ਸਵੇਰੇ ਆਇਆ ਫੋਨ ਸਾਨੂੰ ਕੀ ਮੰਗ ਕਰਦੇ ਜੋ ਕੋਈ ਇਸ ਤਰ੍ਹਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨੁਕਸਾਨ ਆ ਤਾਂ ਮਤਲਬ ਕਿ ਜੇ ਹੁਣ ਸਾਇਰ ਹੋਇਆ ਤਾਂ ਨੁਕਸਾਨ ਹੋ ਵੀ ਸਕਦਾ ਸੀ ਜੇ ਕਿ ਉਹਨਾਂ ਦੇ ਸਾਹਮਣੇ ਹੁੰਦਾ ਤਾਂ ਹੋ ਵੀ ਸਕਦਾ ਸੀ ਪਰ ਨੁਕਸਾਨ ਨਹੀਂ ਕੋਈ ਹੋਇਆ ਪਰ ਅਸੀਂ ਮੰਗ ਕਰਦੇ ਆ ਕਿਉਂਕਿ ਹੁਣ ਸਰਦਿਆਂ ਤਾਂ ਬਾਹਰ ਅੰਦਰ ਬੈਠ ਕੇ ਨਹੀਂ ਸਕਦੇ ਤੁਸੀਂ ਜਿਵੇਂ ਹਾਲਾਤ ਖਰਾਬ ਹੋਈ ਜਾਂਦੇ ਆ ਕੋਈ ਕਿਸੇ ਦਾ ਪਤਾ ਲੱਗਦਾ ਕਿਸੇ ਚੈਨੀ ਲਾਲੀ ਕਿਸੇ ਦਾ ਪਰਸ ਖੋਲਿਆ ਕਿਉਂਕਿ ਬਹੁਤ ਜ਼ਿਆਦਾ ਮਾੜੇ ਲਾਤਾ ਹੈ ਬਹੁਤ ਜ਼ਿਆਦਾ ਹਾਂ